ਦੀਪ ਦੀ ਡੈਥ ਹੋਈ ਆ, ਉਹਦੇ ਕੋਲ ਇਹ ਸੀਗਾ ਜੀ ਕਿੱਟ?
ਹਾਂਜੀ ਵੀਰੇ, ਉਹ ਇੱਕ ਉਹਦੇ ਨਾਲ ਦੇ ਕੋਲੇ ਹੋਊਗੀ, ਕਿਉਂਕਿ ਆਪ ਜਿਹੜੇ ਦੋ ਮੁੰਡੇ ਹੁੰਦੇ ਆ।
ਕਿਉਂ ਨਹੀਂ ਦਿੱਤੀ ਤੁਸੀਂ?
ਸਰ, ਜੋੜੀ ਨੂੰ ਇੱਕ ਹੀ ਦਿੰਦੇ ਆ ਜੀ ਆਪਣਾ ਕੰਪਨੀ ਵੱਲੋਂ, ਜੋੜੀ ਵੱਲੋਂ ਜੋੜੀ ਨੂੰ ਇੱਕ ਹੀ ਆਉਂਦੀ ਹੈ ਜੀ।
ਜੋੜੀ ਨੂੰ ਇੱਕ ਆਉਂਦੀ ਹੈਗੀ ਆ, ਜੇ ਦੂਜੇ ਡੈਥ ਹੋ ਜਾਂਦੀ ਉਹਦੀ ਜ਼ਿੰਮੇਵਾਰੀ ਨਹੀਂ ਆਪਣੀ ਬਣਦੀ?
ਤੇ ਜ਼ਿੰਮੇਵਾਰੀ ਸਰ ਹੈਗੀ ਹੈ ਜੀ ਜੋੜੀ ਨੂੰ।
ਸਮਾਨ ਜਿਹੜਾ ਵਾ ਉੱਤੇ ਚੜਨ ਦੇ ਕਾਬਲ ਨਹੀਂ ਹੈਗਾਗਾ, ਜੋ ਸਾਥੀ ਸਾਨੂੰ ਦੱਸਦੇ।
ਤੁਸੀਂ ਸਰਕਾਰੀ ਪੱਕੇ ਹੋ ਜੀ ਤੁਸੀਂ?
ਬਿਲਕੁਲ ਜੀ, ਬਿਲਕੁਲ।
ਤੁਹਾਡੇ ਕੋਲ ਹੈਗਾ ਜੀ?
ਸਾਡੇ ਕੋਲ ਤਾਂ ਹੈ ਹੀ ਨਹੀਂ, ਸਾਨੂੰ ਤਾਂ ਦਿੱਤਾ ਹੀ ਨਹੀਂ ਹੈ।
ਕਾਹਤੋਂ?
ਸਾਨੂੰ ਨਾ ਤਾਂ ਸਮਾਨ ਦਿੱਤਾ ਜੀ, ਰੈਗੂਲਰ ਨੂੰ ਹਲੇ ਕੋਈ ਸਮਾਨ ਨਹੀਂ ਦੇ ਰਹੇ ਕਿ ਕਿੱਟ ਨਹੀਂ ਦੇ ਰਹੇ ਕਿ ਕੋਈ ਬੰਦਾ ਨਹੀਂ ਹੈਗਾਗਾ।
ਸੋਨੂੰ ਰੈਗੂਲਰ ਨੇ ਮਿਲਦਾ ਪਿਆ ਜੀ, ਪ੍ਰਾਈਵੇਟ ਨੂੰ ਕਿੱਥੋਂ ਦੇ ਦੇਣਗੇ?
ਉਹੀ ਤਾਂ ਮੈਂ ਤੁਹਾਨੂੰ ਦੱਸ ਰਿਹਾ
ਜੀ। ਸੇਫਟੀ ਦੇ ਵਿੱਚ ਆਪਾਂ ਦੇਖਾਂ ਜੋ ਮੁਲਾਜ਼ਮ ਮਤਲਬ ਜਾਣਗੇ ਕੰਮ ਕਰਨ ਵਾਸਤੇ, ਉਹਨਾਂ ਨੂੰ ਇਹੋ ਜਿਹੇ ਇਹਨਾਂ ਨੇ ਸਾਧਨ ਦਿੱਤੇ ਹੈਗੇ ਆ ਜੋ ਬਿਜਲੀ ਤੋਂ ਬਚ ਸਕਦੇ ਆ, ਉਹ ਖਰਾਬ ਹੈਗੇ ਬਿਲਕੁਲ ਜੀ। ਕਿੰਨੇ ਜੀ jagraon ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਕੰਮ ਕਰਦੇ ਆ?
ਮੇਰੇ ਕੋਲ ਵੀਰੇ 82 ਮੁੰਡੇ ਆ ਜੀ।
82 ਮੁੰਡਿਆਂ ਨੂੰ ਕਿੰਨਿਆਂ ਨੂੰ ਤੁਸੀਂ ਇਹ ਜਿਹੜੀ ਸੇਫਟੀ, ਇੱਕ ਤਾਂ ਜਿਹੜੇ ਦਸਤਾਨੇ ਹੋ ਗਏ, ਹੋਰ ਕੀ ਤੁਸੀਂ ਜਮ੍ਹਾਂ ਮਤਲਬ ਦਿੰਦੇ ਹੈਗੇ ਇਹਨਾਂ ਨੂੰ?
ਸਰ, ਬੈਲਟ ਵੀ ਦਿੰਦੇ ਆ, ਸੇਫਟੀ ਬੈਲਟ ਵੀ ਦਿੰਦੇ ਆ, ਗਲਵਜ਼ ਵੀ ਦਿੰਦੇ ਆ।
ਠੇਕੇਦਾਰੀ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਦੀ ਵੀ ਕੀਮਤ, ਜਿਹੜੀ ਜਾਨ ਦੀ ਕੀਮਤ ਉਨੀ ਆ
ਮੈਂ ਕਹਿ ਰਿਹਾ ਜੀ, ਅੱਜ ਭੀੜ ਪਈ ਆ, ਪਰਿਵਾਰ ਤੇ ਨੌਜਵਾਨ ਦੀ ਡੈਥ ਹੋ ਗਈ ਆ, ਕਿ ਜਿਹੜੇ ਪੱਕੇ ਮੁਲਾਜ਼ਮ ਹੈਗੇ ਆ, ਉਹ
ਅੱਜ ਭੀੜ ਪਈ ਆ। ਪੱਕੇ ਮੁਲਾਜ਼ਮ ਅਸੀਂ ਪੱਕੇ ਮੁਲਾਜ਼ਮ ਆ। ਮੈਂ ਪੀਐਸਪੀ ਮੁਲਾਜ਼ਮ ਫੈਡਰੇਸ਼ਨ ਏਟਕ ਦਾ ਸੂਬੇ ਦਾ ਆਗੂ ਆ। ਮੇਰੀ ਪੂਰੀ ਟੀਮ ਖੜੀ ਆ, ਪੂਰੇ ਅਸੀਂ ਦੂਜੇ ਵੀ ਬੰਦੇ ਸਾਰੇ ਖੜੇ ਆ। ਅਸੀਂ ਇਹਨਾਂ ਨੂੰ ਪੁੱਛ ਲਓ ਕਿ ਅਸੀਂ ਇਹਨਾਂ ਨਾਲ ਪਰਿਵਾਰ ਵਾਂਗੂ ਨਹੀਂ ਖੜੇ ਹੈਗੇ। ਉਹ ਮੇਰੀ ਮਤਲਬ ਮੇਰਾ ਬੱਚਾ ਸੀਗਾ, ਸਾਡੇ ਬੱਚਿਆਂ ਵਰਗਾ ਸੀਗਾ ਉਹ। ਅਸੀਂ ਜਿਹੜਾ ਇਹ ਸਿਸਟਮ ਤੁਹਾਨੂੰ ਇਹ ਦੱਸ ਦਿਆਂ, ਇਹਦੇ ਲਈ ਨਾ ਕੱਚਾ ਮੁਲਾਜ਼ਮ ਜ਼ਿੰਮੇਵਾਰ ਆ, ਨਾ ਪੱਕਾ ਮੁਲਾਜ਼ਮ ਜ਼ਿੰਮੇਵਾਰ ਆ।
ਨਹੀਂ, ਉਹ ਨਹੀਂ ਮੈਂ ਕਹਿ ਰਿਹਾ ਜੀ, ਮੈਂ ਉਹ ਨਹੀਂ ਗੱਲ ਕਹਿ ਰਿਹਾ।
ਇਹਦੇ ਲਈ ਇਹਦੇ ਵਿੱਚ ਜ਼ਿੰਮੇਦਾਰ ਠੇਕੇਦਾਰੀ ਸਿਸਟਮ ਆ। ਠੇਕੇਦਾਰੀ ਸਿਸਟਮ ਦੇ ਵਿੱਚ ਜਿਹੜਾ ਉਹਦਾ ਘਟੀਆ ਪ੍ਰਬੰਧ ਆ, ਮੈਨੇਜਮੈਂਟ ਦਾ ਪ੍ਰਬੰਧ ਆ। ਤੁਸੀਂ ਆਪ ਹੀ ਮੇਰੇ ਵੀਰੋ ਮੇਰੀ ਗੱਲ ਸੁਣੋ, ਤੁਸੀਂ ਦੱਸੋ ਵੀ ਕੈਪਟਨ ਸਾਹਿਬ ਵੀ ਇਹਨਾਂ ਨੂੰ 25,000 ਨੂੰ ਪੱਕੀ ਕਰ ਗਏ, ਚੰਨੀ ਸਾਹਿਬ ਵੀ ਪੱਕਾ ਕਰ ਗਏ।
ਮੈਨੂੰ ਇਹ ਦੱਸੋ, ਜਿਹੜੇ ਅਧਿਕਾਰੀ ਹੈਗੇ ਆ ਮੇਨ ਇੱਥੇ, ਉਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ ਬਣਦੀ?
ਨਹੀਂ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਉਹ ਕੱਲ ਆਏ ਸੀ, ਐਸਡੀਓ ਵੀ ਆ ਕੇ ਗਏ ਆ, ਐਕਸ਼ਨ ਸਾਹਿਬ ਵੀ ਆ ਕੇ ਗਏ ਆ।
ਭਰੋਸਾ ਦੇ ਗਏ ਜੀ?
ਉਹ ਭਰੋਸਾ ਦੇ ਕੇ ਗਏ ਵੀ ਜੋ ਮਹਿਕਮੇ ਦੇ ਨਾਰਮਸ ਦੇ ਮੁਤਾਬਕ ਇਹਨਾਂ ਨੂੰ ਚੀਜ਼ਾਂ ਮਿਲਣਗੀਆਂ ਉਹ ਮਿਲਣਗੀਆਂ, ਪਰ ਜੋ ਪਰਿਵਾਰ ਦੇ
ਜਿਹੜਾ ਨੌਜਵਾਨ ਚਲਾ ਗਿਆ ਜੀ, ਉਹਦੀ ਜ਼ਿੰਮੇਵਾਰੀ ਕਿਹਦੀ ਆ?
ਉਹਦੀ ਜ਼ਿੰਮੇਵਾਰੀ ਉਹ ਹੁਣ ਤੈਅ ਕਰਨਗੇ ਨਾ ਇਹਨਾਂ ਦੇ ਆਗੂ ਸਾਹਿਬਾਨ ਜਿਹੜੇ। ਦੇਖੋ, ਅਸਲ 'ਚ ਅਸੀਂ ਹੈਗੇ ਆ ਰੈਗੂਲਰ ਮੁਲਾਜ਼ਮ ਦੇ ਆਗੂ, ਸਾਨੂੰ ਜਿਹੜੀਆਂ ਆਪਣੀ ਡਿਮਾਂਡਸ ਦੇ ਬਾਰੇ ਪਤਾ। ਇਹਨਾਂ ਦੇ ਜਿਹੜੇ ਆਗੂ ਆ ਉਹ ਜਦੋਂ ਆਉਣਗੇ, ਕਿਉਂਕਿ ਫੈਸਲਾ ਕਰਨਾ ਉਹਨਾਂ ਨੇ, ਜੋ ਫੈਸਲਾ ਕਰਨਗੇ, ਸਾਡੀ ਜਥੇਬੰਦੀਆਂ, ਦੋਨੇ ਜਥੇਬੰਦੀਆਂ ਉਹਨਾਂ ਦੇ ਨਾਲ ਪੂਰੇ ਖੜੇ ਆ। ਜਦੋਂ ਵੀ ਜੋ ਵੀ ਉਹ ਕਿਉਂਕਿ ਅਗਵਾਈ ਕਰਨੀ ਉਹਨਾਂ ਆਗੂਆਂ ਨੇ, ਇਸ ਕਰਕੇ ਅਸੀਂ ਉਹਨਾਂ ਦੇ ਨਾਲ ਖੜੇ ਆ। ਇਹ ਸਾਡੇ ਭਰਾ ਵਾ, ਜੋ ਵੀ ਇਹ ਫੈਸਲਾ ਕਰਨਗੇ, ਬੰਦ ਕਰਨ ਦਾ ਕਰਨਗੇ, ਲੜਾਈ ਦੇਣ ਦਾ ਕਰਨਗੇ, ਜਦ ਤੱਕ ਸਾਡੇ ਬੰਦੇ ਨੂੰ ਇਨਸਾਫ ਨਹੀਂ ਮਿਲਦਾਗਾ ਅਸੀਂ ਇਹਨਾਂ ਨਾਲ ਖੜੇ ਆ।
ਤੁਹਾਡੇ ਪਰਿਵਾਰ ਨਾਲ ਗੱਲ ਹੋਈ ਜੀ, ਮੇਨ ਸਾਹਿਬ ਕੀ ਮੰਗ ਕਰਦੇ ਹੈਗੇ?
ਅਸੀਂ ਮੰਗ ਕਰਦੇ ਹਾਂ ਕਿ ਇੱਕ ਤਾਂ ਜਿਹੜਾ ਸਾਡੇ ਪਰਿਵਾਰ ਦਾ ਮੈਂਬਰ ਚਲੇ ਗਿਆ, ਇਹਨੂੰ ਜੋ ਇਹਦੀ ਮਾਲੀ ਮਦਦ ਆ ਉਹ ਪੂਰੀ ਕੀਤੀ ਜਾਵੇ। ਜੋ ਜਿਹੜਾ ਜ਼ਿੰਮੇਵਾਰ ਵਿਅਕਤੀ ਆ ਜਾਂ ਜ਼ਿੰਮੇਦਾਰ ਠੇਕੇਦਾਰ ਆ ਜਿਹਨੇ ਇਹਨੂੰ ਸਮਾਨ ਮੁਹੱਈਆ ਨਹੀਂ ਕਰਾਇਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਦੂਜੀ ਗੱਲ ਆ, ਇਕੱਲੇ ਅਸੀਂ ਪੈਸਿਆਂ ਨਾਲ ਨਹੀਂ ਖੜੇ ਗਏ, ਸਾਡੀ ਜਿਹੜੀ ਨੌਜਵਾਨੀ ਰੋਜ਼ ਮਰਦੀ ਪਈ ਆ।
ਜੀ। ਇੱਥੇ ਜਿੰਨੇ ਵੀ ਜੋ ਕਰਮਚਾਰੀ ਕੰਮ ਕਰਦੇ ਹੈਗੇ ਜੀ ਪ੍ਰਾਈਵੇਟ, ਕੀ ਇਹਨਾਂ ਕੋਲੇ ਸਮਾਨ ਮੁਹੱਈਆ ਹੈਗਾ ਜਾਂ ਅੱਗੇ ਤੋਂ ਜੋ ਸੇਫਟੀ ਜੋ ਇਹਨਾਂ ਦੀ ਹੈਗੀ ਆ ਉਹ ਮੁਹੱਈਆ ਹੈਗਾ ਜੀ?
ਹਾਂਜੀ, ਇਹ ਦੇਖੋ, ਮੈਂ ਤੁਹਾਨੂੰ ਦੱਸਦਾ ਵੀ ਸਾਰੇ ਦੇਖੋ, ਕੱਲ ਕਈ ਬੰਦਿਆਂ ਨੇ ਪੁੱਛਿਆ ਇਸ ਗੱਲ ਬਾਰੇ ਕਿ ਜੀ ਇਹਨਾਂ ਕੋਲੇ ਸਮਾਨ ਹੈਗਾ।
ਜੀ।
ਮੈਂ ਸਾਥੀਆਂ ਨੂੰ ਕਿਹਾ ਕਿ ਸਮਾਨ ਲੈ ਕੇ ਆਓ, ਤੁਹਾਨੂੰ ਸਮਾਨ ਦਿਖਾ ਦਿੰਦੇ ਆ। ਇਹ ਉਹ ਸਮਾਨ ਜਿਹੜਾ ਵਾ ਉੱਤੇ ਚੜਨ ਦੇ ਕਾਬਲ ਨਹੀਂ ਹੈਗਾਗਾ, ਜੋ ਸਾਥੀ ਸਾਨੂੰ ਦੱਸਦੇ।
ਤੁਸੀਂ ਸਰਕਾਰੀ ਪੱਕੇ ਹੋ ਜੀ ਤੁਸੀਂ?
ਬਿਲਕੁਲ ਜੀ, ਬਿਲਕੁਲ।
ਤੁਹਾਡੇ ਕੋਲ ਹੈਗਾ ਜੀ?
ਸਾਡੇ ਕੋਲ ਤਾਂ ਹੈ ਹੀ ਨਹੀਂ, ਸਾਨੂੰ ਤਾਂ ਦਿੱਤਾ ਹੀ ਨਹੀਂ ਹੈ।
ਫਿਰ ਕਾਹਤੋਂ
ਸਾਨੂੰ ਨਾ ਤਾਂ ਸਮਾਨ ਦਿੱਤਾ ਜੀ, ਰੈਗੂਲਰ ਨੂੰ ਹਲੇ ਕੋਈ ਸਮਾਨ ਨਹੀਂ ਦੇ ਰਹੇ ਕਿ ਕਿੱਟ ਨਹੀਂ ਦੇ ਰਹੇ ਕਿ ਕੋਈ ਬੰਦਾ ਨਹੀਂ ਹੈਗਾਗਾ।
ਸੋਨੂੰ ਰੈਗੂਲਰ ਨੇ ਮਿਲਦਾ ਪਿਆ ਜੀ, ਪ੍ਰਾਈਵੇਟ ਨੂੰ ਕਿੱਥੋਂ ਦੇ ਦੇਣਗੇ ਇਹ?
ਮੈਂ ਉਹੀ ਤਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਸਾਰੇ ਬੰਦੇ ਕੱਲ ਪਰਸੋਂ ਅਸੀਂ ਇੱਕ ਲਾਸ਼ ਜਿਹੜੀ ਨੌਜਵਾਨ ਮੁੰਡੇ ਦੀ, 30 ਸਾਲ ਦੇ ਮੁੰਡੇ ਦੀ ਆਪਦੇ ਮੋਢਿਆਂ ਤੇ ਢੋ ਕੇ ਆਏ ਆ, ਤੇ ਕੱਲ ਅਸੀਂ ਇੱਕ ਹੋਰ ਸੰਸਕਾਰ ਕਰਕੇ ਕਿ CHB ਭਰਾ ਦਾ, ਰਾਤ ਇੱਕ ਹੋਰ ਇਹਦੇ ਨਾਲ ਹੀ ਜਦੋਂ ਇਹਦੇ ਬੰਦੇ ਦੀ ਮੌਤ ਹੁੰਦੀ ਆ, ਇਹਦੇ ਦਰਮਿਆਨ ਇੱਕ ਹੋਰ ਬੰਦੇ ਦਾ ਐਕਸੀਡੈਂਟ ਹੁੰਦਾ ਵਾ।
ਜੀ ਜੀ
ਮਤਲਬ ਕੱਲ ਦੇ ਵਿੱਚ ਹੀ ਸਾਡੇ ਅਸੀਂ 4-5 ਜਿਹੜੀਆਂ 2-3 ਤਾਂ ਲਾਸ਼ਾਂ ਅਸੀਂ ਆਪਣੇ ਮੋਢੇ ਦੇ ਉੱਤੇ ਨੌਜਵਾਨ ਵੀਰਾਂ ਦੀਆਂ ਢੋ ਚੁੱਕੇ ਆ।
ਜੀ।
ਇਹਦੇ ਲਈ ਜ਼ਿੰਮੇਵਾਰ ਜਿਹੜਾ ਵਾ ਉਹ ਪਾਵਰਕਾਮ ਦੀ ਮੈਨੇਜਮੈਂਟ ਆ, ਠੇਕੇਦਾਰੀ ਸਿਸਟਮ ਆ, ਜਿਹੜਾ ਸਾਡੇ ਤੋਂ ਘੱਟ ਬੰਦਿਆਂ ਦੇ ਤੋਂ ਵੱਧ ਕੰਮ ਲੈ ਕੇ ਸਟ੍ਰੈਸ ਦੇ ਵਿੱਚ 12-12 1-1 ਵਜੇ ਤੱਕ ਬੰਦੇ ਕੰਮ ਕਰਦੇ ਆ।
ਜਿਹੜੇ ਜੀ ਅਧਿਕਾਰੀ ਹੈਗੇ, ਜਿਵੇਂ ਐਕਸੀਅਨ ਸਾਹਿਬ ਹੋ ਗਏ, SDO ਸਾਹਿਬ ਹੋ ਗਏ, ਉਹਨਾਂ ਨੂੰ ਹੈਗਾ ਧਿਆਨ ਵੀ ਇਹ ਸਾਨੂੰ ਸੇਫਟੀ ਕਵਰ, ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਉਹ ਸਾਰੇ ਹੀ ਉਹ ਬਿਲਕੁਲ ਜੀ, ਉਹ ਲਿਖ ਕੇ ਭੇਜਦੇ ਪਏ ਆ। ਉਹ ਦੇਖੋ, ਜਦੋਂ ਉਹਨਾਂ ਤੇ ਪ੍ਰੈਸ਼ਰ ਪੈਂਦਾ, ਉਹ ਗਾਂਹ ਸਾਡੇ ਤੇ ਪ੍ਰੈਸ਼ਰ।
ਕਦੋਂ ਭੇਜਿਆ ਲੈ ਕੇ ਉਹਨਾਂ ਨੇ?
ਇਹਦੇ ਬਾਰੇ ਤਾਂ ਉਹ ਦੱਸ ਸਕਦੇ ਸਾਨੂੰ। ਹਰ ਸਟੇਟਮੈਂਟ ਮੇਰੇ ਕੋਲੇ ਪਈ ਆ, ਤੁਹਾਨੂੰ ਮੈਂ ਦਿਖਾ ਦਿੰਦਾ ਵਾਂ ਕਿ ਪਾਵਰਕਾਮ ਦੀ ਜਿਹੜੀ ਸਟੇਟਮੈਂਟ ਆ ਉਹਦੇ ਵਿੱਚ ਤੁਸੀਂ ਆਪ ਹੀ ਦੇਖ ਲਓ ਵੀ ਉਹਨਾਂ ਦੇ ਬੰਦੇ ਕਿੰਨੇ ਕੁ ਹੈਗੇ ਆ।
ਜੀ।
ਤੁਸੀਂ ਆਪ।
ਨਹੀਂ ਨਹੀਂ ਵੀਰੇ, ਮੇਰਾ ਭਰਾ ਸੀਗਾ।
ਉਹ ਤੁਹਾਡਾ ਬ੍ਰਦਰ ਸੀਗੇ।
ਹਾਂਜੀ ਹਾਂਜੀ, ਗੱਲ ਕੌਣ ਨਹੀਂ ਵੀਰੇ, ਮੰਗ ਇਹ ਚਾਹੁੰਦੇ ਆ ਜੀ, ਪਹਿਲੀ ਗੱਲ ਤਾਂ ਜੇਈ ਸਾਹਿਬ ਆ, ਲਾਈਨਮੈਨ ਸਾਹਿਬ ਆ, ਉਹਨਾਂ ਦੇ FIR ਹੋਣੀ ਚਾਹੀਦੀ ਆ, ਪਰਚਾ ਹੋਣਾ ਚਾਹੀਦਾ ਵਾ ਲਾਈਨਮੈਨ ਤੇ।
ਕੀ ਮੰਗ ਚਾਹੁੰਦੇ ਤੁਸੀਂ ਜੀ? ਜਈ ਤੇ ਲਾਈਨਮੈਨ ਤੇ। ਅੱਛਾ ਜੀ,
ਇਹ ਬੰਦੇ ਸਾਨੂੰ ਦੱਸਦੇ, ਦੋ ਬੰਦਿਆਂ ਦੀ ਜੋੜੀ ਨੂੰ ਭਾਜੀ ਇੱਕ ਪੇਚਕਸ ਇੱਕ ਪਲਾਸ ਦਿੰਦੇ ਆ। ਹਾਲਾਂਕਿ ਉਹਨਾਂ ਨੂੰ ਕੰਪਲੇਂਟ ਕਰਨ ਜਾਂਦੇ ਆ, ਉਹਨਾਂ ਨੂੰ ਪੌੜੀ ਤੇ ਗਲਵਜ਼ ਤੇ ਵੀ ਨਹੀਂ ਮੁਹੱਈਆ ਕਰਾਏ ਜਾਂਦੇ।
ਠੀਕ।
ਹੁਣ ਇਹ ਅਸੀਂ ਤਾਂ ਇਹੀ ਮੰਗ ਕਰਦੇ ਆ ਵੀ ਉਹਨਾਂ ਦੇ FIR ਹੋਣੀ ਚਾਹੀਦੀ ਆ, ਸਾਨੂੰ ਜੋ ਮਾਲੀ ਮਦਦ ਜੋ ਸਰਕਾਰੀ ਹੈਗਾ।
ਕੱਲ ਕੋਈ ਅਧਿਕਾਰੀ ਪਹੁੰਚਿਆ ਤੁਹਾਡੇ ਕੋਲ, ਇੱਥੇ ਗੱਲਬਾਤ ਹੋਈ ਹੈ?
ਵੀਰੇ ਜੀ ਕੋਈ ਨਹੀਂ ਪਹੁੰਚਿਆ। ਜਦੋਂ ਤੁਸੀਂ ਮੀਡੀਆ ਵਾਲੇ ਆ ਗਏ, ਉਹ ਤੋਂ ਬਾਅਦ ਚ ਇੱਕ ਦੋ ਜਣੇ ਆਏ ਆ ਸਰਕਾਰੀ, ਮੈਨੂੰ ਨਹੀਂ ਪਤਾ ਕੌਣ ਆ ਕੌਣ ਨਹੀਂ। ਉਹ ਵੀ ਤੁਸੀਂ ਮੀਡੀਆ ਵਾਲੇ ਆਏ ਕਰਕੇ ਤਾਂ ਬਾਅਦ ਚੋਂ ਆਏ ਆ, ਪਹਿਲਾਂ ਵੀਰੇ ਕੋਈ ਨਹੀਂ ਆਇਆ ਸਾਡੇ ਕੋਲੇ।
ਠੀਕ ਹੈ। ਹਾਂਜੀ ਬਾਈ।
ਹਾਂਜੀ, ਇਹਨਾਂ ਨੂੰ ਬਹੁਤ ਧੱਕਾ ਹੋਇਆ। ਉਹਨਾਂ ਨੇ ਇੱਕ ਤਾਂ ਇਹਨਾਂ ਕੋਲੇ ਕਿੱਟਾਂ ਨਹੀਂ ਸੀ, ਕੁਛ ਨਹੀਂ ਸੀ।
ਇਹਨਾਂ ਦੇ ਜੀ ਜਿਹੜੇ ਪੱਕੇ ਮੁਲਾਜ਼ਮ ਹੈਗੇ ਉਹਨਾਂ ਨੇ ਵੀ ਗੱਲਬਾਤ ਹੋਈ ਹੈਗੀ ਆ, ਪ੍ਰਾਈਵੇਟ ਤਾਂ ਬੈਠੇ ਹੀ ਆ, ਇਹਨਾਂ ਕੋਲੇ ਜਿਹੜੀ ਸੇਫਟੀ ਹੈਗੀ ਆ, ਆਪਾਂ ਕੋਈ ਕੰਮ ਕਰਨਾ, ਉਹ ਇਹਨਾਂ ਕੋਲੇ ਕੋਈ ਸਾਧਨ ਨਹੀਂ ਹੈਗਾ ਜੀ।
ਹਾਂਜੀ ਹਾਂ ਹਾਂਜੀ, ਕੋਈ ਹਾਂਜੀ ਕੋਈ ਸਾਧਨ ਨਹੀਂ ਹੈ, ਉਹਦੇ ਨਾਲ ਸਾਧਨ ਨਹੀਂ ਹੈ। ਉਹ ਹਮੇਸ਼ਾ ਖਤਰੇ 'ਚ ਰਹਿੰਦੇ ਆ ਬਜ਼ੁਰਗਾਂ ਦੇ।
ਬਜ਼ੁਰਗੋ, ਕੀ ਮੰਗ ਹੈਗੀ ਆ ਜੀ ਪਰਿਵਾਰ ਨੂੰ ਆਪਾਂ?
ਮੰਗ ਤਾਂ ਇਹ ਆ ਵੀ ਠੀਕ ਮੁਆਵਜ਼ਾ, ਨੌਕਰੀ ਬੱਚਿਆਂ ਨੂੰ, ਜੇ ਉਹਨਾਂ ਦਾ ਹੈ ਨਹੀਂ ਇੱਕ ਪਰਿਵਾਰ ਦਾ, ਬੱਚੇ ਛੋਟੇ ਆ, ਦੋ ਬੱਚੇ ਆ।
ਕਿੰਨੇ ਬੱਚੇ ਹੈਗੇ ਜੀ? ਦੋ ਬੱਚੇ ਆ।
ਹਾਂਜੀ, ਬਜ਼ੁਰਗ ਹੈ, ਉਹ ਪਿਓ ਵੀ ਉਹ 80 ਸਾਲ ਦੇ ਨੇੜੇ ਆ ਤੇ ਮਾਤਾ ਉਹਨਾਂ ਦੀ ਉਹ ਵੀ 75 ਦੇ ਨੇੜੇ, ਤੇ ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਨੌਕਰੀ ਦਾ ਹੋਣਾ।
ਠੀਕ। ਜੀ।
ਬਾਕੀ ਆਹ ਜਿਹੜਾ ਮਹਿਕਮੇ ਦਾ ਹੈਗਾ ਕਿੱਟਾਂ ਦਾ, ਇਹ ਬਹੁਤ ਮਾੜੇ ਆ, ਜਿਹੜੇ ਪ੍ਰਬੰਧ ਨਹੀਂ ਚੰਗਾ ਹੈ।
ਉਹ ਪ੍ਰਾਈਵੇਟ ਤੇ ਛੱਡ ਰਹੇ ਸਾਰਾ ਜੀ, ਇਹ ਪ੍ਰਾਈਵੇਟ ਦੀ ਜ਼ਿੰਮੇਵਾਰੀ ਹੈ।
ਹਾਂ, ਸਾਰੇ ਹਿੱਟਦੇ ਆ ਪ੍ਰਾਈਵੇਟ।
ਜੋ ਆਪਾਂ ਗੱਲਬਾਤ ਕੀਤੀ ਹੈਗੀ ਜੀ ਆਪਣੇ ਨਾਲ।
ਅੱਜ ਕੋਈ ਸਮਾਨ ਪਾਟਿਆ ਹੋਇਆ।
ਅੱਛਾ, ਆ ਤੁਸੀਂ ਦੇਖ ਸਕਦੇ ਹੋ ਜੋ ਸੇਫਟੀ ਦੇ ਵਿੱਚ ਆਪਾਂ ਦੇਖ ਸਕਦੇ ਜੋ ਮੁਲਾਜ਼ਮ ਮਤਲਬ ਜਾਣਗੇ ਕੰਮ ਕਰਨ ਵਾਸਤੇ, ਉਹਨਾਂ ਨੂੰ ਇਹੋ ਜਿਹੇ ਇਹਨਾਂ ਨੇ ਸਾਧਨ ਦਿੱਤੇ ਹੈਗੇ ਆ ਜੋ ਬਿਜਲੀ ਤੋਂ ਬਚ ਸਕਦੇ ਆ, ਉਹ ਖਰਾਬ ਹੈਗੇ ਬਿਲਕੁਲ ਜੀ। ਹਾਂਜੀ ਬਾਈ ਜੀ, ਤੁਸੀਂ ਜੀ ਧਰਨੇ ਦੂਰ ਕਾਹਤੋਂ ਖੜੇ ਜੀ ਉੱਥੇ?
ਤੁਹਾਨੂੰ ਦੂਰ ਵੀ ਮੈਂ ਹੁਣੀ ਆਇਆ ਸੀ, ਥੋੜਾ ਟਾਈਮ ਪਹਿਲਾਂ ਹੀ ਆਇਆ ਵਾਂ।
ਅੱਛਾ, ਕੀ ਆਪਣਾ ਉਹਦਾ ਹੈਗਾ ਜੀ ਡਿਊਟੀ ਦੌਰਾਨ?
ਉਧਰ ਆਵਾਜ਼ ਮਾਰ ਲਈ, ਮੈਂ ਉਧਰ ਚਲਿਆ ਗਿਆ ਸੀ। ਕਹਿੰਦੇ ਮੈਂ ਵੀਰੇ ਸੁਪਰਵਾਈਜ਼ਰ ਆ ਮੁੰਡੇ CHB ਦਾ।
ਅੱਛਾ, ਤੁਹਾਡੀ ਕੀ ਜ਼ਿੰਮੇਵਾਰੀ ਬਣਦੀ ਹੈ ਜੀ
ਦੱਸੋ ਕਾਹਦੀ ਵੀਰੇ?
ਜੋ ਨੌਜਵਾਨ ਦੀ ਡੈਥ ਹੋਈ ਹੈਗੀ ਆ, ਕੀ ਜ਼ਿੰਮੇਵਾਰੀ ਬਣਦੀ ਤੁਹਾਡੀ?
ਹਾਂਜੀ ਹਾਂਜੀ, ਜ਼ਿੰਮੇਵਾਰੀ ਵੀਰੇ ਆਪਾਂ ਜਿਹੜਾ ਇਹਨਾਂ ਦਾ ਹੈਗਾ ਇੰਸ਼ੋਰੈਂਸ ਵਗੈਰਾ ਉਹ ਦਵਾਵਾਂਗੇ ਜੀ।
ਅੱਛਾ, ਇੰਸ਼ੋਰੈਂਸ ਦਵਾਓਗੇ।
ਹਾਂਜੀ ਹਾਂਜੀ।
ਜਿਹੜੇ ਪਰਿਵਾਰ ਦਾ ਨੌਜਵਾਨ ਚਲਾ ਗਿਆ ਉਹ ਦਵਾ ਦੋਗੇ ਤੁਸੀਂ?
ਨਹੀਂ ਸਰ, ਆਪਾਂ ਉਹ ਦਵਾ ਨਹੀਂ ਸਕਦੇ ਜੀ।
ਹੈ ਨੀ?
ਉਹ ਕਿਵੇਂ ਦਵਾ ਦਾਂਗੇ ਜੀ? ਉਹ ਦਵਾ ਦਾਂਗੇ।
ਨਹੀਂ, ਜਦੋਂ ਇੱਥੇ ਜਿਹੜੇ ਮੁਲਾਜ਼ਮ ਕੱਚੇ ਕੰਮ ਕਰਦੇ ਆ, ਉਹਨੂੰ ਸੇਫਟੀ ਜਿਹੜੇ ਕਵਰ ਹੈਗੇ ਆ ਜਾਂ ਜੋ ਵੀ ਉਹਨਾਂ ਦਾ ਸਾਧਨ ਹੈਗਾ ਉਹ ਤੁਸੀਂ ਮੁਹੱਈਆ ਕਰਾ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ।
ਹਾਂਜੀ ਸਰ, ਕਰਵਾਏ ਹੋਏ ਜੀ ਸਰ।
ਕਾਹਤੋਂ ਨਹੀਂ ਕਰਵਾਏ ਜੀ? ਆਹ ਕਰਵਾਏ ਤੁਹਾਡੇ ਜੀ?
ਸਰ ਜਿਹੜੇ ਹੁਣ ਮੇਰੇ ਕੋਲ ਜਿੰਨੇ ਕੁ ਹੁੰਦੇ ਮੈਂ ਰਿਪਲੇਸਮੈਂਟ ਕਰੀ ਜਾਂਦਾ ਜਿੰਨੇ ਮੇਰੇ ਕੋਲ ਆਉਂਦੇ ਆ। ਜਿਹੜੇ ਮੇਰੇ ਕੋਲ ਹੈਗੇ ਆ, ਫੋਟੋਆਂ ਵੀ ਆ, ਮੈਂ ਦਿਖਾ ਵੀ ਸਕਦਾ ਤੁਹਾਨੂੰ।
ਕਿੰਨੇ ਜਾਣੇ ਕੱਚੇ ਮੁਲਾਜ਼ਮ ਹੈਗੇ ਜਿਹੜੇ ਕੰਮ ਕਰਦੇ ਤੁਹਾਡੇ?
ਆਹ ਸਾਰੇ ਹੈਗੇ ਮੁੰਡੇ, 82 ਮੁੰਡੇ ਆ ਮੇਰੇ ਕੋਲ।
82 ਆ ਹੈਗੇ ਨੇ ਤੁਹਾਡੇ ਕੋਲੇ? ਤੁਹਾਡੇ ਕੋਲੇ ਹੈਗਾ ਇਹ ਸੇਫਟੀ? ਮਾੜੇ ਉੱਠ ਕੇ ਆ ਜਾਓ,
ਜਿੰਨਾ ਕਿ ਵੀਰੇ ਮੈਨੂੰ ਕੰਪਨੀ ਪ੍ਰੋਵਾਈਡ ਕਰਦੀ ਆ, ਮੈਂ ਉਨੇ ਹੀ ਦੇਈ ਜਾਂਦਾ ਵੀਰੇ।
ਇੱਕ ਮਿੰਟ ਆਇਆ। ਅੱਛਾ, ਕੰਪਨੀ ਜਿੰਨਾ ਪ੍ਰੋਵਾਈਡ ਕਰਦੀ ਹੈਗੀ ਆ।
ਹਾਂਜੀ ਵੀਰੇ,
ਕਿੰਨੇ ਜੀ jagraon ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਕੰਮ ਕਰਦੇ ਜੀ?
ਮੇਰੇ ਕੋਲ ਵੀਰੇ 82 ਮੁੰਡੇ ਆ ਜੀ।
82 ਮੁੰਡਿਆਂ ਨੂੰ ਕਿੰਨਿਆਂ ਨੂੰ ਤੁਸੀਂ ਇਹ ਜਿਹੜੀ ਸੇਫਟੀ, ਇੱਕ ਤਾਂ ਜਿਹੜੇ ਦਸਤਾਨੇ ਹੋ ਗਏ, ਹੋਰ ਕੀ ਤੁਸੀਂ ਜਮ੍ਹਾਂ ਮਤਲਬ ਦਿੰਦੇ ਹੈਗੇ ਇਹਨਾਂ ਨੂੰ?
ਸਰ ਬੈਲਟ ਵੀ ਦਿੰਦੇ ਆ, ਸੇਫਟੀ ਬੈਲਟ ਵੀ ਦਿੰਦੇ ਆ, ਗਲਵਜ਼ ਵੀ ਦਿੰਦੇ ਆ ਤੇ ਆਪਣੇ
ਪੂਰੀ ਕਿੱਟ ਮਿਲਦੀ ਹੈ ਜੀ, ਟੈਸਟ ਪੈਨ ਤੋਂ ਲੈ ਕੇ ਪੇਸਟ
ਤੇ
ਇੱਧਰ ਆ ਜਾ।
ਸਾਰਾ ਕੁਝ ਮਿਲਦਾ।
ਆ ਸਰ ਮੈਂ ਤੁਹਾਨੂੰ ਆਹ ਵੀ ਦਿੰਦਾ ਜਿਹੜੇ ਮੈਂ ਆ ਹਜ਼ਾਰ 20 ਜੂਨ ਨੂੰ ਦਿੱਤੇ ਆ ਜੀ ਮੁੰਡਿਆਂ ਨੂੰ, ਜਿਨ੍ਹਾਂ ਦੇ ਆ ਵੰਡੇ ਆ ਤਾਰ 'ਚ 20 ਜੂਨ ਨੂੰ ਵੀਰੇ।
ਅੱਛਾ ਜੀ, ਕਿੰਨੀ ਤਰੀਕ ਨੂੰ ਤੁਸੀਂ ਦਿੱਤੇ ਹੈਗੇ ਆ? 20 ਜੂਨ ਨੂੰ।
ਹਾਂਜੀ, ਆ ਤੁਹਾਡੇ ਸਾਹਮਣੇ ਜੀ।
ਠੀਕ ਆ। ਜਿਹੜਾ ਨੌਜਵਾਨ ਮਨਦੀਪ ਦੀ ਡੈਥ ਹੋਈ ਆ, ਉਹਦੇ ਕੋਲ ਇਹ ਸੀਗਾ ਜੀ ਕਿੱਟ?
ਹਾਂਜੀ ਵੀਰੇ, ਉਹ ਇੱਕ ਉਹਦੇ ਨਾਲ ਦੇ ਕੋਲੇ ਹੋਊਗੀ, ਕਿਉਂਕਿ ਆਹ ਜਿਹੜੇ ਦੋ ਮੁੰਡੇ ਹੁੰਦੇ ਆ ਸਰ, ਜੋੜੀ ਨੂੰ ਇੱਕ ਹੀ ਦਿੰਦੇ ਆ ਜੀ ਆਪਾਂ ਕੰਪਨੀ ਵੱਲੋਂ, ਜੋੜੀ ਵੱਲੋਂ ਜੋੜੀ ਨੂੰ ਇੱਕ ਹੀ ਆਉਂਦੀ ਹੈ ਜੀ।
ਨਹੀਂ, ਉਹਨੂੰ ਕਿਉਂ ਨਹੀਂ ਦਿੱਤੀ ਤੁਸੀਂ? ਹਾਂਜੀ, ਜੋੜੀ ਨੂੰ ਇੱਕ ਆਉਂਦੀ ਹੈਗੀ ਆ, ਜੇ ਦੂਜੇ ਡੈਥ ਹੋ ਜਾਂਦੀ ਉਹਦੀ ਜ਼ਿੰਮੇਵਾਰੀ ਨਹੀਂ ਆਪਣੀ ਬਣਦੀ।
ਹਾਂਜੀ, ਤੇ ਜ਼ਿੰਮੇਵਾਰੀ ਸਰ ਹੈਗੀ ਆ ਜੀ ਜੋੜੀ ਨੂੰ, ਪਰ ਇੱਕ ਹੀ ਆਉਂਦੀ ਹੈ ਨਾ ਜਿਵੇਂ ਕੰਪਨੀ ਦੇ।
ਇੰਸ਼ੋਰੈਂਸ, ਜਿਹੜਾ ਇੰਸ਼ੋਰੈਂਸ ਤੁਸੀਂ ਕਹਿ ਰਹੇ ਹੋ, ਕਿੰਨੀ ਇੰਸ਼ੋਰੈਂਸ ਦਵਾਓਗੇ ਜੀ ਪਰਿਵਾਰ ਨੂੰ?
ਸਰ 10 ਲੱਖ ਕਹਿ ਰਹੇ ਆ ਜੀ ਕੰਪਨੀ ਵਾਲੇ, 10 ਲੱਖ, 10 ਲੱਖ ਕੰਪਨੀ ਵਾਲੇ ਕਹਿ ਰਹੇ ਆ।
ਹਾਂਜੀ, ਕਿਹੜੀ ਕੰਪਨੀ ਹੈ ਜੀ ਇਹ?
ਵਿਜ਼ਨ ਪਲੱਸ ਹੈ ਜੀ, ਵਿਜ਼ਨ ਪਲੱਸ ਜੀ।
ਅੱਛਾ ਜੀ, ਤੁਸੀਂ ਲਿਖ ਕੇ ਦਓਗੇ, ਕੀ ਕਰੋਗੇ ਹੁਣ ਅੱਜ ਤੁਸੀਂ ਪਰਿਵਾਰ?
ਹਾਂਜੀ ਸਰ, ਸੀਨੀਅਰ ਆ, ਮੇਰੇ ਸੀਨੀਅਰ ਆ ਰਹੇ ਆ, ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਆ, ਉਹ ਤੁਰੇ ਹੋਏ ਜੀ, ਉਹ ਆ ਰਹੇ ਆ ਤੇ ਉਹਨਾਂ ਨਾਲ ਗੱਲ ਕੀਤੀ।
ਅੱਛਾ ਜੀ, ਸੀਨੀਅਰ ਆ ਰਹੇ ਨਾ, ਤੁਸੀਂ ਉੱਥੇ ਦੂਰ ਨਹੀਂ ਖੜਨਾ, ਧਰਨੇ 'ਚ ਬੈਠਣਾ ਇੱਥੇ ਆਪਾਂ ਪਰਿਵਾਰ ਦੇ ਨਾਲ ਆ, ਠੀਕ ਹੈ ਨਾ?
ਹਾਂਜੀ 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 ਸਰ, ਮੈਂ ਇੱਥੇ ਹੀ ਆ ਜੀ। ਮੈਂ ਤਾਂ ਰਾਤ, ਮੇਰੀ ਗੱਲ ਸੁਣੋ ਜੀ, ਮੈਂ ਤਾਂ ਰਾਤ ਵੀ ਇੱਥੇ ਹੀ ਮੈਂ ਰਿਹਾ ਵਾਂ।
ਇੱਥੋਂ ਜਾਣ ਨਹੀਂ ਦੇਣਾ ਤੁਹਾਨੂੰ। ਅੱਛਾ, ਠੀਕ ਆ।
ਮੈਂ ਰਾਤ ਵੀ 9 ਵਜੇ ਗਿਆ ਵਾਂ। ਕੋਈ ਇੱਦਾਂ ਹੈ ਨਹੀਂ ਗਾ ਜੀ ਮੈਨੂੰ ਵੀ ਮੈਂ ਉੱਧਰ ਖੜਾ ਜਾਂ ਇੱਧਰ ਖੜਾ ਵਾਂ। ਮੈਂ ਰਾਤ ਵੀ ਇੱਥੋਂ 9 ਵਜੇ ਗਿਆ ਸਰ।
ਨਹੀਂ, ਦੂਰ ਨਹੀਂ ਨਾ ਖੜਨ ਦਾ ਯਾਰ, ਆਪਾਂ ਪਰਿਵਾਰ ਦੇ ਨਾਲ ਆ ਆਪਾਂ
ਮੈਂ ਇਹਨਾਂ ਦੇ ਘਰੇ ਜਾ ਕੇ ਆਇਆ ਸਵੇਰੇ ਜੀ, ਘਰੇ ਵੀ ਜਾ ਕੇ ਆਇਆ ਵਾਂ।
ਜੀ।
ਕੋਈ ਮੈਨੂੰ ਬੁਲਾ ਲੈਂਦਾ, ਮੈਂ ਗੱਲ ਵੀ ਕਰਨੀ ਉਧਰ ਮੈਨੂੰ, ਠੀਕ ਹੈ ਜੀ।
ਬਿਲਕੁਲ ਬਿਲਕੁਲ, ਉਹ ਨਹੀਂ ਮੈਂ ਕਹਿ ਰਿਹਾ।
ਇਹ ਥੋੜ੍ਹਾ ਵੀ ਤੁਸੀਂ ਮੈਂ ਉਧਰ ਖੜਾ ਉਧਰ, ਮੇਰੀ ਗੱਲ ਸੁਣੋ, ਆਹ ਬੈਠੇ ਆ ਅੰਕਲ ਸਾਰੇ ਬੈਠੇ ਜੀ, ਮੈਂ ਤਾਂ ਗਿਆ ਹੀ ਨਹੀਂ ਰਾਤ ਵੀ, ਮੈਂ ਤਾਂ ਇੱਥੇ ਹੀ ਰਿਹਾ। ਮੈਂ ਦੱਸੋ ਮੈਨੂੰ।
ਕਿੰਨੇ ਵਜੇ ਆ ਰਹੇ ਆ ਮਤਲਬ ਜਿਹੜੇ ਆਪਣੇ ਸੀਨੀਅਰ ਹੈਗੇ?
ਸਰ ਉਹ ਘੰਟੇ ਅੱਧੇ ਘੰਟੇ ਤੱਕ ਆ ਜਾਣਗੇ।
ਅੱਧੇ ਘੰਟੇ ਤੱਕ ਆਉਣਗੇ।
ਹਾਂਜੀ ਹਾਂਜੀ।
ਮਤਲਬ ਕੀ ਆਪਣਾ ਭਰੋਸਾ ਲੱਗਦਾ ਹੈ ਕਿ ਕੰਪਨੀ ਵੱਲੋਂ?
ਕੰਪਨੀ ਵੱਲੋਂ ਸਰ 10 ਲੱਖ ਦਾ ਇੰਸ਼ੋਰੈਂਸ ਜਿਹੜਾ ਹੋਇਆ ਹੋਇਆ ਵਾ ਉਹ ਕਰਵਾ ਰਿਹਾ, ਤੇ 5 ਲੱਖ ਕੋਈ ਕੰਫਰੈਂਸ ਫੀਸ ਹੁੰਦੀ ਹੈ ਇਹਨਾਂ ਦਾ, 5 ਲੱਖ ਕਹਿੰਦੇ ਸੀ ਅਸੀਂ ਉਹ ਦਵਾਵਾਂਗੇ, ਠੀਕ ਹੈ ਜੀ। 15 ਕੁ ਲੱਖ ਕਹਿ ਰਹੇ ਆ, ਬਾਕੀ 5 ਲੱਖ ਮਹਿਕਮੇ ਵੱਲੋਂ ਮਿਲਦਾ ਹੁੰਦਾ, ਉਹਦੇ ਬਾਰੇ ਮੈਨੂੰ ਕਲੀਅਰ ਨਹੀਂ ਪਤਾ ਜੀ ਵੀ ਉਹ ਦੇਣਗੇ ਜਾਂ ਨਹੀਂ। 15 ਕੁ ਲੱਖ ਦਾ ਮੈਨੂੰ ਕਲੀਅਰ ਹੈਗਾ ਜੀ, 15 ਲੱਖ ਤੱਕ ਦੇਣਗੇ।
ਠੀਕ ਆ।
ਬਾਕੀ ਜਿਹੜੀ ਬੱਚਿਆਂ ਦੇ ਹਿਸਾਬ ਨਾਲ ਜਾਂ ਫੈਮਿਲੀ ਦੇ ਹਿਸਾਬ ਨਾਲ ਜਿਹੜੀ ਪੈਨਸ਼ਨ ਆ, ਉਹ ESI card ਵੱਲੋਂ ਜਿਹੜੀ ਹੈਗਾ ਬਣਿਆ ਹੋਇਆ ਇਹਨਾਂ ਦਾ, ਉਹਦੇ ਵੱਲੋਂ ਪੈਨਸ਼ਨ ਲੱਗਦੀ।
ਸਾਡਾ ਕੋਈ ਮਕਸਦ ਨਹੀਂ ਹੈਗਾ ਵੀਰ ਮੇਰਿਆ ਵੀ ਤੇਰੀ ਇਨਸਲਟ ਕਰੀਏ, ਤਾਂ ਪਰਿਵਾਰ ਦੇ ਨਾਲ ਹੈਗੇ ਆ, ਪਰਿਵਾਰ ਦਾ ਜਾਂ ਬੱਚਾ ਚਲਾ ਗਿਆ।
ਸਰ ਮੈਂ ਵੀ ਪਰਿਵਾਰ, ਮੇਰਾ ਪਿੰਡ ਵੀ ਢੋਲਣੀ ਆ, ਮੇਰੇ ਪਿੰਡ ਦਾ ਹੀ ਸੀਗਾ ਜੀ ਉਹ ਵੀ।
ਠੀਕ ਹੋ। ਅੱਛਾ, ਤੇਰੇ ਪਿੰਡ ਦਾ ਹੀ ਸੀਗਾ।
ਹਾਂਜੀ ਠੀਕ ਹੈ ਜੀ।
ਠੀਕ ਆ।
ਮੈਂ ਰਾਤ ਵੀ ਇੱਥੇ ਹੀ ਬੈਠਾ ਗਿਆ, ਜਿਹਨੂੰ ਮਰਜ਼ੀ ਬੋਲੋ, ਤੇ ਜਿਹੜੇ ਧਰਨੇ ਤੇ ਸੀਗੇ।
ਨਹੀਂ ਨਹੀਂ, ਉਹ ਚਲੋ ਵਧੀਆ ਗੱਲ ਹੈ ਕਿ ਚਲੋ ਅਸੀਂ ਇਹ ਨਹੀਂ ਗਾ ਵੀ ਤੁਹਾਡੀ ਇਨਸਲਟ ਕਰਨੀ ਚਾਹੁੰਦੇ ਆ।
ਹਾਂਜੀ,
ਚਲੋ ਕਹਿੰਦੇ ਹੈਗੇ ਆ ਜੋ ਕੀ ਨਾਂ ਦੱਸਿਆ ਤੁਸੀਂ ਆਪਣਾ?
ਮੇਰਾ ਦਵਿੰਦਰ ਸਿੰਘ ਆ ਵੀਰੇ।
ਦਵਿੰਦਰ ਸਿੰਘ ਹੈਗੇ ਆ। ਉਹਨਾਂ ਨੇ ਕਿਹਾ ਵੀ ਸਾਡੇ ਜੋ ਸੀਨੀਅਰ ਅਧਿਕਾਰੀ ਹੈਗੇ ਉਹ ਪਹੁੰਚ ਰਹੇ ਆ, ਤਾਂ ਉਸ ਤੋਂ ਅੱਗੇ ਪਤਾ ਲੱਗੇਗਾ ਵੀ ਜੋ ਨੌਜਵਾਨ ਦੀ ਡੈਥ ਹੋਈ ਆ ਉਸ ਲਈ ਕੀ ਇਨਸਾਫ ਮਿਲਦਾ ਹੈਗਾ। ਤੁਸੀਂ ਵੇਖਦੇ ਰਹੋ Regular Ground 24 news channel, ਮੈਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ ਜੀ।
ਤਹਿਸੀਲ ਸੈਕਟਰੀ BNMMU C2। ਅੱਜ ਅਸੀਂ ਇੱਕ ਕਮੇਟੀ ਘਰ ਦੇ ਮੂਹਰੇ ਇੱਕ ਕੰਪਲੇਂਟ ਸੈਂਟਰ ਬਣਿਆ ਹੋਇਆ ਬਿਜਲੀ ਘਰ ਦਾ, ਤਾਂ ਸੁਣਨ ਨੂੰ ਚ ਆਇਆ, ਦੇਖਿਆ ਜੋ ਅੱਜ ਦੀ ਮੰਦਭਾਗੀ ਘਟਨਾ ਇਹ ਹੈ ਕਿ ਮਨਦੀਪ ਸਿੰਘ ਦੀਪਾ ਇੱਕ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਦੇ ਤੌਰ ਤੇ ਕੰਮ ਕਰ ਰਿਹਾ।
ਜੀ
ਉਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਕਰ ਰਿਹਾ ਸੀ ਉੱਥੇ ਕੰਮ ਬਿਜਲੀ ਬੋਰਡ 'ਚ, ਤੇ ਕੱਲ ਹੀ ਮੈਂ ਤਾਂ ਸ਼ਾਇਦ
ਜੀ। ਕੱਲ ਸ਼ਾਮ ਜੀ ਕਰੰਟ ਲੱਗ ਗਿਆ ਮੁੰਡੇ ਨੂੰ ਤੇ ਡੈਥ ਹੋ ਗਈ ਮੌਕੇ ਤੇ ਜੀ।
ਕੱਲ ਸ਼ਾਮ ਉਹਨਾਂ ਨੂੰ ਅਣਗਹਿਲੀ ਕਾਰਨ ਮਹਿਕਮੇ ਦੀ ਜਾਂ ਜਿਹੜੇ ਉਹਦੇ ਸੀਨੀਅਰ ਮੁਲਾਜ਼ਮ ਹੈ ਉਹਨਾਂ ਦੀ ਅਣਗਹਿਲੀ ਦਾ ਇਹ ਸਿੱਟਾ ਕਿ ਉਹਨੂੰ ਜਦੋਂ ਕੰਮ ਕਰਦਾ ਸੀ ਉੱਪਰ ਤਾਰ ਦੇ ਤਾਂ ਉਹਨੂੰ ਕਰੰਟ ਲੱਗ ਗਿਆ, ਜਿਹਦੇ ਨਾਲ ਉਹਦੀ ਉੱਤੋਂ ਡਿੱਗ ਕੇ ਕਰੰਟ ਲੱਗਣ ਨਾਲ ਥੱਲੇ ਡਿੱਗਣ ਨਾਲ ਮੌਤ ਹੋ ਗਈ।
ਜੀ ਜੀ
ਕਿ ਅਸੀਂ ਤਾਂ ਉਹਨੂੰ ਕਰੰਟ ਨਾਲ ਹੀ ਮੌਤ ਕਹਾਂਗੇ ਕਿਉਂਕਿ ਕਾਰਨ ਕਰੰਟ ਹੀ ਬਣਿਆ ਮੌਤ ਦਾ। ਹੁਣ ਜੋ ਅੱਜ ਇੱਥੇ ਧਰਨਾ ਲੱਗ ਰਿਹਾ, ਇਕੱਠ ਆ, ਇਹ ਇਸ ਗੱਲ ਦਾ ਗਵਾਹ ਹੈ ਕਿ ਜਿਹੜਾ ਸਿਸਟਮ ਹੈ ਇੱਥੋਂ ਦਾ ਬਹੁਤ ਹੀ ਗੰਦਾ ਹੋ ਚੁੱਕਾ। ਇੰਨਾ ਲੋਡ ਆ ਤਾਰਾਂ ਤੇ, ਇੰਨਾ ਇਹਦਾ ਜਾਲ ਵਿਛੇ ਹੋਇਆ ਤਾਰਾਂ ਦੇ, ਕੋਈ ਚੰਗਾ ਸਿਸਟਮ ਨਹੀਂ ਬਿਜਲੀ ਦਾ।
ਜੀ।
ਸਰਕਾਰਾਂ ਵੀ ਮਾੜੀਆਂ, ਗਾਂਹ ਜਿਹੜੇ ਸੀਨੀਅਰ ਅਫਸਰ ਆ ਉਹ ਵੀ ਮਾੜੇ, ਇਹ ਲੋਕਾਂ ਦੀ ਜਾਨ ਦਾ ਖੌਅ ਬਣੇ ਹੋਏ ਆ। ਤਾਂ ਮੈਂ ਵਾਰਨਿੰਗ ਦੇਣੀ ਚਾਹੁੰਦਾ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਸਾਡਾ ਸਾਥੀ ਇਸ ਕਰੰਟ ਦੇ ਕਾਰਨ ਮਰ ਗਿਆ, ਇਹਨਾਂ ਦੀ ਅਣਗਹਿਲੀ ਦੇ ਕਾਰਨ, ਜੋ ਵੀ ਉਹਦੇ ਹੱਕ ਆ ਜਾਂ ਜਿਹੜਾ ਜ਼ਿੰਮੇਵਾਰ ਆ, ਘੱਟ ਤੋਂ ਘੱਟ ਉਹਦੇ ਤੇ FIR ਦਰਜ ਹੋਵੇ, ਪਰਚਾ ਦਰਜ ਕੀਤਾ ਜਾਵੇ।
ਜੀ
ਨਹੀਂ ਤਾਂ ਅਸੀਂ ਉਦੋਂ ਉੱਠਾਂਗੇ ਇੱਥੋਂ, ਇਹ ਧਰਨਾ ਪੱਕੇ ਤੌਰ ਤੇ ਲੱਗ ਜੂ।
ਜੀ
ਤੇ ਉਹ ਮੈਂ ਇਹੀ ਵਾਰ-ਵਾਰ ਬੇਨਤੀ ਕਰਦਾ ਕਿ ਉਹਦੇ ਪਹਿਲਾਂ ਜਿਹੜੇ ਉਹਦੇ ਦੋਸ਼ੀ ਆ ਉਹਨਾਂ ਤੇ ਪਰਚਾ ਦਰਜ ਹੋਵੇ।
ਠੀਕ ਹੈ। ਹਾਂਜੀ, ਆਪਣੇ ਨਾਲ ਪ੍ਰਧਾਨ ਯੂਨੀਅਨ ਦੇ ਪ੍ਰਧਾਨ ਹਨ ਬਾਈ, ਕੀ ਨਾਮ ਆ ਜੀ?
ਬਹਿ ਜਾਓ ਬਾਈ ਜੀ, ਬਹਿ ਜਾਓ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਗਰੂਪ ਸਿੰਘ ਹੈ ਜੀ।
ਜੀ, ਕੀ ਨਾਮ ਸੀਗਾ ਜੋ ਡੈਥ ਹੋਈ ਮੁੰਡੇ ਦੀ?
ਇਹਦਾ ਨਾਮ ਮਨਦੀਪ ਸਿੰਘ ਸੀ, ਢੋਲਣ ਤੋਂ ਹੀ ਮੁੰਡਾ ਹੈ।
ਕਿਹਦੀ ਅਣਗਹਿਲੀ ਮੰਨਦੇ ਤੁਸੀਂ ਜੀ?
ਅਣਗਹਿਲੀ ਪ੍ਰਸ਼ਾਸਨ ਦੀ ਅਣਗਹਿਲੀ ਹੈ ਸਾਰੀ, ਕਿਉਂਕਿ ਸਾਨੂੰ ਕੋਈ ਵੀ ਸੇਫਟੀ ਕਿੱਟ ਵਗੈਰਾ ਕੋਈ ਮੁਹੱਈਆ ਨਹੀਂ ਕਰਾਈ ਗਈ।
ਅੱਛਾ ਜੀ ਜੀ।
ਠੀਕ ਹੈ, ਕੋਈ ਪੌੜੀ ਦਾ ਪ੍ਰਬੰਧ ਨਹੀਂ ਸੀ।
ਅੱਜ ਜਿਹੜੇ ਬਿਜਲੀ ਦੇ ਕਰਮਚਾਰੀ ਪਹੁੰਚੇ ਹੈਗੇ ਆ, ਮੁਲਾਜ਼ਮ ਪਹੁੰਚੇ ਆ, ਇਹਨਾਂ ਦੇ ਕੋਈ ਪੱਕਾ ਮੁਲਾਜ਼ਮ ਹੈ ਜਿਹੜਾ ਪਹੁੰਚਿਆ ਹੈਗਾ? ਇਹ ਸਾਰੇ ਕੱਚੇ ਹੈਗੇ ਜੀ।
ਪੱਕੇ ਮੁਲਾਜ਼ਮ ਹੈਗੇ ਜੀ, ਯੂਨੀਅਨ ਵਾਲੇ ਵੀ ਹੈਗੇ ਆ, ਪਰ ਐਕਸ਼ਨ ਐਸਡੀਓ ਕੋਈ ਨਹੀਂ ਇੱਥੇ ਪਹੁੰਚਿਆ ਜੀ। ਸਾਡੇ ਨਾਲ ਲਾਈਨਮੈਨ ਜੇਈ ਖੜੇ ਆ ਸਾਡੇ।
ਜੀ, ਕੀ ਮੰਗ ਚਾਹੁੰਦੇ ਤੁਸੀਂ? ਇੱਕ ਮਿੰਟ ਬਾਈ, ਕੀ ਮੰਗ?
ਮੰਗ ਸਾਡੀ ਇਹੀ ਹੈ ਜੀ ਵੀ ਸਾਡੇ ਜਿਹੜਾ ਸਾਥੀ ਹੈ ਇਹਨੂੰ ਪੂਰਾ ਮਿਲੇ, ਇਹਦਾ ਇਨਸਾਫ ਮਿਲੇ ਬਸ। ਜਿੰਨਾ ਚਿਰ ਇਨਸਾਫ ਨਹੀਂ ਮਿਲੂਗਾ ਸਾਡੇ ਕੰਨੀਓ ਕੰਮ ਬੰਦ ਆ।
ਜੀ,
ਸਾਡਾ ਸੰਘਰਸ਼ ਚਾਲੂ ਰਹੂਗਾ ਜਿੰਨਾ ਚਿਰ ਇਹ ਬੰਦੇ ਨੂੰ ਇਨਸਾਫ ਨਹੀਂ ਮਿਲਦਾ।
ਕੀ ਇਨਸਾਫ ਚਾਹੁੰਦੇ ਆ ਜੀ?
ਇਨਸਾਫ ਇਹੀ ਚਾਹੁੰਦੇ ਆ ਜੀ, ਜਦੋਂ ਸਾਡੀ ਜਥੇਬੰਦੀ ਦੀ ਕਾਲ ਲੱਗੂਗੀ ਉਹ ਤੁਹਾਨੂੰ ਦੱਸਿਆ ਜਾਊਗਾ ਬਸ।
ਜੀ ਹਾਂ।
ਹਾਂਜੀ, ਇਹ ਸਾਡੇ ਮੁੰਡਾ ਜੀ ਦੇਖੋ ਇੱਥੇ ਡਿਊਟੀ ਤੇ ਸੀਗਾ, ਇਹ ਦਿਨ ਰਾਤ ਦੀ ਡਿਊਟੀ ਲਈ ਜਾਂਦਾ। ਮਹਿਕਮਾ ਪ੍ਰਾਈਵੇਟ ਕੰਪਨੀਆਂ ਨੂੰ ਠੇਕੇ ਦੇ ਤੇ ਆ, ਪ੍ਰਾਈਵੇਟ ਕੰਪਨੀਆਂ ਮੁਲਾਜ਼ਮਾਂ ਨੂੰ ਕਾਰਪੋਰੇਟਾਂ ਦੇ ਹੱਥ 'ਚ ਫੜਾਤਾ ਸਾਰਾ ਕੁਝ। ਪੈਸੇ ਲੈ ਲੈ ਕੇ ਪ੍ਰਾਈਵੇਟ ਕੰਪਨੀਆਂ ਇਹਨਾਂ ਨੂੰ 12-12 ਹਜ਼ਾਰ ਰੁਪਈਆ ਦਿੰਦੀਆਂ, ਆਪ 40-40 50-50 ਹਜ਼ਾਰ ਰੁਪਈਆ ਇੱਕ ਬੰਦੇ ਦੇ ਮਗਰ ਲੈਂਦੀ ਆ ਕੰਪਨੀ। ਕਿਉਂ ਨਹੀਂ ਇਹਨਾਂ ਨੂੰ ਪੂਰੀਆਂ ਤਨਖਾਹਾਂ ਦੇ ਰਹੇ? ਇਹ ਮੁਲਾਜ਼ਮ ਨੂੰ ਭਰਤੀ ਕੀਤਾ ਜਾਵੇ ਤਾਂ ਕਿ
ਕੁਲਵੰਤ ਸਿੰਘ।
ਕੱਲ ਜੋ ਲੜਕੇ ਦੀ ਡੈਥ ਹੋਈ ਹੈਗੀ ਆ, ਤੇ ਕੀ ਤੁਹਾਡੀ ਮੰਗ ਹੈਗੀ ਆ? ਕੱਲ ਦੇ ਤੁਸੀਂ ਧਰਨੇ ਤੇ ਬੈਠੇ ਹੋ,
ਇਨਸਾਫ ਚਾਹੀਦਾ ਸਾਨੂੰ ਤਾਂ, ਜਿਹੜਾ ਵੀ ਹੁੰਦਾ ਮਿਲਦਾ।
ਕੀ ਇਨਸਾਫ ਚਾਹੀਦਾ ਜੀ?
ਮਹਿਕਮੇ ਵੱਲੋਂ ਸੁਣ ਜਿਹਨੇ ਕਰਾਇਆ, ਜਿਹੜੇ ਵੱਡੇ ਅਫਸਰ ਬੈਠੇ ਆ, ਜਿਹੜੇ ਅਨਆਥੋਰਾਈਜ਼ਡ ਚੜੇ ਆ ਉੱਤੇ ਕੰਭਿਆਂ ਤੇ, ਆਪ ਤਾਂ ਥੱਲੇ ਬੈਠੇ ਆ, ਉਹ ਜ਼ਿੰਮੇਦਾਰ ਆ।
ਜੇਈ, ਐਸਡੀਓ, ਜੇਈ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਜੀ?
ਸਾਨੂੰ ਲੱਗਾ 5:45 ਵਜੇ।
ਅੱਛਾ ਜੀ, ਕੋਈ ਤੁਹਾਨੂੰ ਕੋਈ ਅਫਸਰ ਮਿਲਿਆ ਹੈਗਾ ਬਿਜਲੀ ਮਹਿਕਮੇ ਦਾ?
ਨਹੀਂ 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 ਨਾ।
ਕੋਈ ਵੀ ਕੋਈ ਭਰੋਸਾ ਨਹੀਂ ਦੇ ਕੇ?